Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਧਾਲੀਵਾਲ ਐਕਸੀਡੈਂਟ ਦੌਰਾਨ ਪੰਜਾਬ ਪੁਲਿਸ ਦੇ ਏਐਸਆਈ ਦੀ ਮੌਤ, ਅੱਜ ਅੰਤਿਮ ਸੰਸਕਾਰ ਕੀਤਾ ਗਿਆ ਸਰਕਾਰੀ ਸਨਮਾਨਾਂ ਦੇ ਨਾਲ। ਹੀਰਾ ਲਾਲ ਜੋ ਪੀਏਪੀ ਪੰਜਾਬ ਦੇ ਵਿੱਚ ਬਤੌਰ ਏਐਸਆਈ ਡਿਊਟੀ ਨਿਭਾ ਰਹੇ ਸਨ ਅਤੇ ਜਿਨ੍ਹਾਂ ਦੀ ਡਿਊਟੀ ਅੰਮ੍ਰਿਤਸਰ ਸੀ ਅਤੇ ਆਪਣੇ ਸ਼ਹਿਰ ਧਾਲੀਵਾਲ ਵਿਖੇ ਆਏ ਹੋਏ ਸਨ ਕਿ ਪਿੰਡ ਤੁੜੀ ਨੇੜੇ ਸੜਕ ਦੁਰਘਟਨਾ ਵਿੱਚ ਉਹਨਾਂ ਦੀ ਮੌਤ ਹੋ ਗਈ, ਜੋ ਆਪਣੇ ਪਿੱਛੇ ਇੱਕ ਲੜਕਾ ਤੇ ਦੋ ਲੜਕੀਆਂ ਤੇ ਪਤਨੀ ਨੂੰ ਛੱਡ ਗਏ ਹਨ। ਅੱਜ ਧਾਲੀਵਾਲ ਵਿਖੇ ਸਰਕਾਰੀ ਸਨਮਾਨਾਂ ਦੇ ਨਾਲ ਮਰਹੂਮ ਏਐਸਆਈ ਹੀਰਾ ਲਾਲ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਪੁਲਿਸ ਦੀ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਲਾਮੀ ਦੇਣ ਪਹੁੰਚੀ ਪੰਜਾਬ ਪੁਲਿਸ ਦੀ ਟੁਕੜੀ ਦੇ ਇੰਚਾਰਜ ਇੰਸਪੈਕਟਰ ਸ਼ਿਵ ਸਿੰਘ ਨੇ ਦੱਸਿਆ ਹੈ ਕਿ ਹੀਰਾ ਲਾਲ ਇੱਕ ਬਹੁਤ ਹੀ ਇਮਾਨਦਾਰ ਮੁਲਾਜ਼ਮ ਸੀ ਅਤੇ ਉਹਨਾਂ ਦੇ ਪਰਿਵਾਰ ਨੂੰ ਬਣਦੀਆਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਅਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਸਵਰਗਵਾਸੀ ਹੀਰਾ ਲਾਲ ਦੇ ਬੇਟੇ ਪਰਮਿੰਦਰ ਸਿੰਘ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਦੇ ਪਿਤਾ ਦਾ ਜਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸੀ, ਉਹਨਾਂ ਦੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਲੱਭ ਕੇ ਖਿਲਾਫ ਕਾਰਵਾਈ ਕੀਤੀ ਜਾਵੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਗੁਰਦਾਸਪੁਰ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
Guard! Go! Chuck! Fire! Guard! Down! Guard! ਬਾਜੂ ਚੱਕ!
ਇਹ ਐਸਆਈ ਹੀਰਾ ਸਿੰਘ ਜਿਹੜੇ 9 ਬਟਾਲੀਅਨ ਵੱਲੋਂ ਮੈਨਿੰਗ ਦੇ ਵਿੱਚ ਡਿਊਟੀ ਕਰਦੇ ਸੀਗੇ ਲੁਧਿਆਣੇ। ਇਹ 23 ਤਰੀਕ ਨੂੰ ਆਪਣੇ ਘਰ ਛੁੱਟੀ ਤੇ ਆਏ ਸੀਗੇ ਤੇ ਆਪਣੇ ਰਿਸ਼ਤੇਦਾਰੀ ਵਿੱਚ ਗਏ ਸੀ ਪਿੰਡ ਭੁੰਬਲੀ। ਉੱਥੋਂ ਇਹ ਵਾਪਸ ਆ ਰਹੇ ਸੀ। ਜਦੋਂ ਇਹ ਪਿੰਡ ਖੁੰਡੀ ਕੋਲ ਪਹੁੰਚੇ ਆ, ਉੱਥੇ ਜੋ ਅਣਪਛਾਤੀ ਗੱਡੀ ਨੇ ਇਹਨਾਂ ਦੇ ਵਿੱਚ ਗੱਡੀ ਮਾਰ ਕੇ ਇਹਨਾਂ ਦਾ ਐਕਸੀਡੈਂਟ ਕੀਤਾ। ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਹੈ ਤੇ ਮੁਕੱਦਮਾ ਨੰਬਰ 99 ਜਿਹੜਾ ਥਾਣਾ ਧਾਰੀਵਾਲ ਦਰਜ ਹੋ ਚੁੱਕਾ ਵਾ ਤੇ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ ਵਾ। ਅੱਜ ਇਹਨਾਂ ਦਾ ਅਸੀਂ ਸੰਸਕਾਰ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਨੂੰ ਜਿਹੜੇ ਆ ਸਰਕਾਰੀ ਸਨਮਾਨਾਂ ਦੇ ਅਨੁਸਾਰ ਜਿਹੜਾ ਸਲਾਮੀ ਦੇ ਕੇ ਤੇ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਪੁਲਿਸ ਵੱਲੋਂ ਹਰ ਪੱਖੋਂ ਇਹਦਾ ਪੂਰਾ ਸਹਿਯੋਗ ਦਿੱਤਾ ਜਾਊਗਾ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਹੋ ਚੁੱਕੀ ਹੈ ਤੇ ਜਿਹੜੀਆਂ ਸਰਕਾਰੀ ਸਹੂਲਤਾਂ ਵਾਂ, ਉਹ ਵੀ ਇਹਨੂੰ ਮਿਲਣਗੀਆਂ।
ਮੇਰਾ ਨਾਮ ਕੁਲਵਿੰਦਰ ਸਿੰਘ ਜੇ, ਮੇਰੇ ਫਾਦਰ ਸਾਹਿਬ ਦਾ ਨਾਮ ਹੀਰਾ ਲਾਲ ਆ।
ਉਹਨਾਂ ਦਾ 9 ਬਟਾਲੀ ਅੰਮ੍ਰਿਤਸਰ ਜੇ, ਉਹਦਾ ਲੁਧਿਆਣੇ ਉਹਨਾਂ ਦੀ ਮਾਈਨਿੰਗ 'ਚ ਡਿਊਟੀ ਆ।
ਠੀਕ ਹੈ, ਤੇ ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ?
ਮੇਰੇ ਨਾਨੀ ਜੀ ਤੇ ਮਾਮਾ ਜੀ ਸਾਡੇ ਘਰ ਆਏ ਸੀ ਤੇ ਮੇਰੇ ਫਾਦਰ ਸਾਹਿਬ ਤੇ ਮੈਂ ਉਹਨਾਂ ਨੂੰ ਛੱਡਣ ਜਾਣ ਡੇ ਸੀ। ਮੇਰੇ ਨਾਲ ਮੇਰੇ ਮਾਮਾ ਜੀ ਤੇ ਮੇਰੇ ਫਾਦਰ ਸਾਹਿਬ ਨਾਲ ਮੇਰੀ ਨਾਨੀ ਜੀ। ਤੇ ਜਦੋਂ ਅਸੀਂ ਛੱਡ ਕੇ ਆਏ ਆ, ਮੇਰੇ ਫਾਦਰ ਸਾਹਿਬ 5 ਮਿੰਟ ਪਹਿਲਾਂ ਤੁਰ ਪਏ ਉੱਥੋਂ ਤੇ ਮੈਂ ਲੇਟ ਆਇਆ। ਆਉਂਦੇ ਆਉਂਦੇ ਮੈਂ ਜਦੋਂ ਖੁੰਡੇ ਲਾਗੇ ਵੇਖਿਆ ਨਾ, ਵਾਹਵਾ ਹੀ ਭੀੜ ਇਕੱਠੀ ਹੋਈ ਭਾਜੀ। ਤੇ ਮੈਂ ਜਦੋਂ ਉੱਥੇ ਮੈਂ ਵੀ ਮੋਟਰਸਾਈਕਲ ਖਿਲਾਰ ਕੇ ਵੇਖਿਆ ਤੇ ਉੱਥੇ ਐਕਸੀਡੈਂਟ ਹੋਇਆ ਸੀ। ਜਦੋਂ ਮੈਂ ਗੌਰ ਨਾਲ ਵੇਖਿਆ ਤੇ ਉੱਥੇ ਮੇਰੇ ਫਾਦਰ ਸਾਹਿਬ ਡਿੱਗੇ ਪਏ ਸੀ। ਤੇ ਜਦੋਂ ਮੈਂ ਵੇਖਿਆ, ਮੇਰੇ ਤੇ ਇੱਦਾਂ ਹਲੂਣ ਜਿਹੇ ਆ ਕੇ ਅੱਖਾਂ ਗਾੜੀ ਵੀ ਕੀ ਬਣ ਗਿਆ ਮੇਰੇ ਗਾੜੀ। ਮੈਂ ਆਪਣੇ ਮਾਮਾ ਜੀ ਨੂੰ ਫੋਨ ਕੀਤਾ, ਆਪਣੇ ਮਾਮਾ ਜੀ ਦੇ ਬੇਟੇ ਨੂੰ ਫੋਨ ਕੀਤਾ, ਦੋ ਤਿੰਨ ਫਰੈਂਡਾਂ ਨੂੰ ਫੋਨ ਕੀਤਾ ਵੀ ਇਹ ਗੱਲ ਹੋ ਗਈ। ਉਹਨਾਂ ਨੇ ਐਂਬੂਲੈਂਸ ਕਰਾਈ, ਅਸੀਂ ਉਹਨੂੰ ਸਰਕਾਰੀ ਹਸਪਤਾਲ ਲੈ ਗਏ। ਸਰਕਾਰੀ ਹਸਪਤਾਲ ਉਹਨਾਂ ਨੇ ਮੁੜ ਕੇ ਡੈੱਡ ਘੋਸ਼ਿਤ ਕਰਤਾ।
ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ ਸੀਗਾ?
ਗੱਡੀ ਹੀ ਕੋਈ।
ਤੇ ਗੱਡੀ ਵਾਲਾ ਕਾਬੂ ਕਰ ਲਿਆ?
ਨਹੀਂ, ਗੱਡੀ ਵਾਲਾ ਕਾਬੂ ਨਹੀਂ ਜੇ ਕੀਤਾ, ਗੱਡੀ ਵਾਲਾ ਕੈਮਰੇ 'ਚ ਆ ਗਿਆ ਵੈਸੇ। ਹਾਂਜੀ।
ਪੁਲਿਸ ਦੀ ਕਾਰਵਾਈ ਕੀ?
ਪੁਲਿਸ ਕਾਰਵਾਈ ਕਰਨ ਡਈ ਹੈ।
ਕੀ ਮੰਗ ਕੀ ਤੁਹਾਡੀ?
ਮੰਗ ਇਹ ਵੀ ਗੱਡੀ ਵਾਲਾ ਫੜਿਆ ਜਾਏ, ਉਹਨੂੰ ਸਜ਼ਾ ਚਾਹੀਦੀ ਆ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਤੇ ਮੇਰੇ ਮਦਰ ਨੇ ਤੇ ਮੇਰੀਆਂ ਦੋ ਭੈਣਾਂ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ।